ਕਿ ਜੇ ਕੋਈ ਪੰਥਕ ਐਕਸ਼ਨ ਕਰਨਾ ਤੇ ਐਡਾ ਵੱਡਾ ਕਰਨਾ ਜਿਹਦੇ ਨਾਲ ਹਿੰਦੁਸਤਾਨ ਹਿੱਲ ਜਾਵੇ ਤੇ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਇੱਕ ਸੁਨਹਿਰੀ ਵਰਕਾ ਜੁੜ ਜਾਵੇ। ਹੁਣ ਇੱਕ ਕਿਤਾਬ ਲਿਖੀ ਆ ਇੱਕ ਜਰਨਲਿਸਟ ਨੇ, ਉਹ ਉਹਦੇ ਵਿੱਚ ਲਿਖਦਾ ਕਿ ਜਿਸ ਦਿਨ ਖਬਰ ਆਈ ਕਿ ਇੰਦਰਾ ਗਾਂਧੀ ਨੂੰ ਸੋਧਾ ਲੱਗ ਗਿਆ ਤੇ ਅੰਮ੍ਰਿਤਸਰ ਦੇ ਜਿਸ ਪਰਿਵਾਰ ਕੋਲੋਂ ਕਿਰਾਏ ਦਾ ਕਮਰਾ ਲੈ ਕੇ ਭਾਈ ਹਰਜਿੰਦਰ ਸਿੰਘ ਰਹਿ ਰਿਹਾ ਸੀ, ਤੇ ਉਹ ਬੀਬੀ ਦਾ ਬਿਆਨ ਉਹਨੇ ਕਲਮਬੰਦ ਕੀਤਾ। ਉਹ ਕਹਿੰਦਾ ਕਿ ਜਿਉਂ ਹੀ ਭਾਈ ਜਿੰਦੇ ਦੇ ਕੰਨਾਂ ਵਿੱਚ ਇਹ ਖਬਰ ਪਈ ਤਾਂ ਉਹ ਇੱਕਦਮ ਉੱਚੀ ਉੱਚੀ ਰੋਣ ਲੱਗ ਪਿਆ। ਆਂਦੀ ਮੈਂ ਹੈਰਾਨ ਕਿ ਪੂਰਾ Sikh ਜਗਤ ਖੁਸ਼ੀਆਂ ਮਨਾ ਰਿਹਾ ਤੇ ਇਹ ਰੋ ਰਿਹਾ। ਆਂਦੀ ਇੱਕਦਮ ਫੇਰ ਭਾਈ ਹਰਜਿੰਦਰ ਸਿੰਘ ਜਿੰਦਾ ਇਹ ਕਹਿ ਕੇ ਘਰੋਂ ਬਾਹਰ ਚਲ ਗਿਆ ਕਿ ਮੈਂ ਗਿਆ ਤੇ ਆਇਆ, ਤੇ ਜਦੋਂ ਵਾਪਸ ਆਇਆ ਤੇ ਲੱਡੂ ਲੈ ਕੇ ਆਇਆ ਤੇ ਮੈਨੂੰ ਆਣ ਕੇ ਲੱਡੂ ਦਿੱਤੇ। ਜਦੋਂ ਮੈਂ ਪੁੱਛਿਆ, ਉਹ ਬੀਬੀ ਆਂਦੀ ਆ, ਜਦੋਂ ਮੈਂ ਪੁੱਛਿਆ ਕਿ ਕੀ ਗੱਲ ਤੂੰ ਰੋਇਆ ਤੇ ਹੁਣ ਲੱਡੂ ਲਿਆ ਕੇ ਵੰਡਣਾ, ਆਂਦਾ ਮੈਂ ਫੈਸਲਾ ਕੀਤਾ ਸੀ ਕਿ ਇਸ ਦੁਸ਼ਟ ਨੂੰ ਮੈਂ ਸੋਧਣਾ, ਪਰ ਇਹ ਮੌਕਾ ਵਾਹਿਗੁਰੂ ਨੇ ਕਿਸੇ ਹੋਰ ਨੂੰ ਦੇ ਦਿੱਤਾ। ਹੁਣ ਮੇਰੀ ਇੱਕੋ ਇੱਕ ਖਾਹਿਸ਼ ਆ ਕਿ ਮੇਰੇ ਕੰਨਾਂ ਵਿੱਚ ਆਵਾਜ਼ ਪਵੇ ਕਿ ਉਹ ਦੋਵੇਂ ਯੋਧੇ ਦਸਮ ਪਾਤਸ਼ਾਹ ਦੇ ਸਿੰਘ ਹੋਣ। ਤੇ ਮੌਕੇ ਹੋਰ ਵੀ ਬੜੇ ਨੇ, ਵਾਹਿਗੁਰੂ ਨੇ ਜਿਹੜਾ ਮੈਨੂੰ ਮੌਕਾ ਦਿੱਤਾ, ਮੈਂ ਉਹ ਮੌਕਾ ਸੰਭਾਲ।